ਰਜਨੀ ਬਿਟੀਆ ਨਾਲ, ਰੂਪੀ ਨਾਲ, ਮੈਨੂੰ ਐਂ ਲੱਗਦਾ ਕਿ ਇਹ ਨਾ ਕੋਈ ਪਰਮਾਤਮਾ ਦਾ ਰੂਪ ਬੈਠਾ ਹੈ। ਤੁਹਾਡੇ ਬਾਰੇ ਵੀ ਮੈਂ ਜ਼ਿਕਰ ਕਰਦਾ ਹੁੰਦਾ, ਕਈ ਰੂਹਾਂ ਮੈਨੂੰ ਹੋਰ ਵੀ ਮਿਲਦੀਆਂ ਨੇ। ਸੋ I think ਉਹ ਬੌਂਡਿੰਗ ਇਸ ਤਰ੍ਹਾਂ ਹੀ ਸੀ ਕਿ ਬਹੁਤ ਸਾਰੇ ਲੋਕ ਮੈਨੂੰ ਇਹ ਕਹਿੰਦੇ ਵੀ ਤੇਰੀ ਸ਼ਕਲ ਬਿਲਕੁਲ ਬਾਬਾ ਦੀਪ ਸਿੰਘ ਜੀ ਵਰਗੀ ਹੈ। ਤੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ। ਸੋ ਕੁਦਰਤੀ ਉਹ ਕਈਆਂ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਫੀਲ ਹੁੰਦਾ ਕਿ ਇਹ ਚਿਹਰਿਆਂ ਨੂੰ ਤੁਸੀਂ ਕਦੇ ਮਿਲੇ ਹੋ, ਤੁਸੀਂ ਇਸ ਇਸ ਰੂਹ ਨੂੰ ਕਦੇ ਮਿਲੇ ਹੋ। ਸੋ I think ਉਸ ਤਰ੍ਹਾਂ ਦੀ ਬੌਂਡਿੰਗ ਉਹਨਾਂ ਨਾਲ ਮੇਰੀ ਹਮੇਸ਼ਾ ਰਹੂਗੀ। ਔਰ ਤੁਹਾਡੇ ਨਾਲ ਵੀ ਮੈਂ ਕਈ ਵਾਰੀ ਇੰਟਰਵਿਊ ਕੀਤੀਆਂ ਨੇ, ਤੁਹਾਡੇ ਬਾਰੇ ਵੀ ਮੈਂ ਜ਼ਿਕਰ ਕਰਦਾ ਹੁੰਦਾ, ਕਈ ਰੂਹਾਂ ਮੈਨੂੰ ਹੋਰ ਵੀ ਮਿਲਦੀਆਂ ਨੇ। ਸੋ I think ਉਹ ਉਹ ਬੌਂਡਿੰਗ ਇਸ ਤਰ੍ਹਾਂ ਹੀ ਸੀ ਕਿ ਇੱਕ ਰਿਐਲਿਟੀ ਹੈ ਬੇਸਿਕਲੀ, ਆਫ ਸਕਰੀਨ ਜਾਂ ਔਨ ਸਕਰੀਨ। ਉਹ ਆਪ ਹੀ ਬਹੁਤ ਬਾਕਮਾਲ ਕਲਾਕਾਰ ਨੇ, ਪਰ ਉਹਨਾਂ ਨੇ ਇਹ ਮੌਕਾ ਮੈਨੂੰ ਦਿੱਤਾ ਹੈ ਕਿ ਜਦ ਵੀ ਮੈਂ ਉਹਨਾਂ ਨਾਲ ਡਾਇਲੌਗ ਬੋਲਿਆ ਜਾਂ ਮੈਂ ਇਸ ਜ਼ੋਨ 'ਚ ਗਿਆ ਤਾਂ ਉਹਨਾਂ ਨੇ ਰਿਐਕਟ ਬੜਾ ਅੱਛਾ ਕੀਤਾ ਹੈ, ਕਿਉਂਕਿ ਐਕਸ਼ਨ ਰਿਐਕਸ਼ਨ ਨਹੀਂ ਹੁੰਦਾ ਨਾ, ਤਾਂ ਫਿਰ ਤੁਸੀਂ ਉਹ ਚੀਜ਼ ਨਹੀਂ ਕਰ ਸਕਦੇ।
ਨਹੀਂ ਕਰ
So I think she is a very very good God gifted actress.
Right, ਸੋ ਤੁਸੀਂ ਬਹੁਤ ਪਾਠ ਕਰਦੇ ਹੋ। ਅਸੀਂ ਤੁਹਾਡੇ ਘਰੇ ਜਾ ਕੇ ਦੇਖਿਆ ਹੈ, ਉਹ ਜਿਸ ਕਮਰੇ ਦੇ ਵਿੱਚ ਐਦਾਂ ਲੱਗਦਾ ਹੈ ਕਿ ਹੈ ਨਾ, ਤੁਸੀਂ ਇੱਕ ਪ੍ਰੈਜ਼ੈਂਸ ਫੀਲ ਕਰਦੇ ਹੋ ਉਸ ਪਾਵਰ ਦੀ। ਤੁਸੀਂ ਅਕਸਰ ਗੱਲ ਕਰਦੇ ਕਰਦੇ ਅਸੀਂ ਕਈ ਵਾਰ ਮਹਿਸੂਸ ਕਰਦੇ ਹਾਂ, ਮਤਲਬ ਮੈਨੂੰ ਇਦਾਂ ਲੱਗਦਾ ਹੈ ਕਿ ਜਦੋਂ ਡਿਸਕਸ਼ਨ ਹੁੰਦੀ ਨਾ ਤੁਹਾਨੂੰ ਲੈ ਕੇ, ਤੇ ਸਾਰਿਆਂ ਨੂੰ ਲੱਗਦਾ ਹੈ ਵੀ ਤੁਹਾਡੇ ਨਾਲ ਗੱਲ ਕਰਨਾ ਬਹੁਤ ਔਖਾ ਹੈ, ਜਾਂ ਉਸ ਦਿਨ ਉਹ ਸਰ ਨੇ ਵੀ ਕਿਹਾ ਸੀਗਾ ਬਈ ਸ਼ੇਰ ਦੇ ਮੂੰਹ 'ਚ ਹੱਥ ਪਾਉਣ ਵਾਲੀ ਗੱਲ ਹੈ। ਮੈਨੂੰ ਕਈ ਵਾਰ ਇਦਾਂ ਲੱਗਦਾ ਸਰ ਕਿ ਤੁਹਾਡੇ ਅੰਦਰ ਇੱਕ ਬਹੁਤ ਹੀ ਭਾਵੁਕ ਇਨਸਾਨ ਹੈ, ਤੁਹਾਡੇ ਅੰਦਰ ਇੱਕ ਇਹੋ ਜਿਹੀ ਰੂਹ ਹੈ ਜੋ ਸਾਰਾ ਕੁਝ ਕਰਦੀ ਹੈ, ਉਤੋਂ ਦਿੱਖ ਭਾਵੇਂ ਜਿਹੋ ਜਿਹੀ ਵੀ ਹੈ, ਮਤਲਬ ਜਿੱਦਾਂ ਕੋਈ ਡਰਦਾ ਹੈ, ਕੋਈ ਰਿਸਪੈਕਟ ਕਰਦਾ ਹੈ, ਕਿਸੇ ਨੂੰ ਲੱਗਦਾ ਪਤਾ ਨਹੀਂ ਗੱਲ ਕਰ ਸਕਦੇ ਆ, ਨਹੀਂ ਕਰ ਸਕਦੇ, ਬਟ ਇਨਸਾਈਡ ਮੈਨੂੰ ਇਦਾਂ ਲੱਗਦਾ ਕਿ ਤੁਹਾਡੇ ਅੰਦਰ ਇੱਕ ਉਹ ਬਹੁਤ ਹੀ ਇਮੋਸ਼ਨਲ ਕਰੈਕਟਰ ਹੈ ਜੋ ਇੱਕ ਹਿਡਨ ਫੈਕਟਰ ਹੈ ਤੁਹਾਡਾ।
I think ਬੇਟਾ, ਦੋ ਤਰ੍ਹਾਂ ਦੇ ਕਿਰਦਾਰ ਰੱਬ ਹਮੇਸ਼ਾ ਹੀ ਬੰਦੇ 'ਚ ਪਾ ਕੇ ਭੇਜਦਾ ਹੈ। ਇੱਕ ਕਿਰਦਾਰ ਹੈ ਜਿਹੜਾ ਮਾਲਾ ਜਪਦਾ ਹੈ ਔਰ ਰੱਬ ਦਾ ਨਾਮ ਜਪਦਾ ਹੈ, ਉਹਨੂੰ ਹਰ ਚੀਜ਼ ਦੇ ਵਿੱਚ ਰੱਬ ਦਿਖਣ ਲੱਗ ਜਾਂਦਾ ਹੈ। ਕੋਈ ਉਹਨੂੰ ਗਾਲ ਕੱਢ ਜੇ, ਕੋਈ ਉਹਨੂੰ ਉੱਚਾ ਬੋਲ ਜੇ, ਕੋਈ ਮਾੜਾ ਕਹਿ ਜੇ, ਉਹ ਕਦੇ ਵੀ ਉਸ ਚੀਜ਼ ਦਾ ਰਿਐਕਸ਼ਨ ਨਹੀਂ ਕਰਦਾ। ਪਹਿਲੇ ਪੰਜ ਗੁਰੂ ਇਸ ਤਰ੍ਹਾਂ ਦੇ ਹੀ ਸੀ। ਤੱਤੀ ਤਵੀ ਤੇ ਵੀ ਬੈਠੇ ਗੁਰੂ ਅਰਜਨ ਦੇਵ ਜੀ ਕਹਿ ਰਹੇ ਸੀ, ਰੱਬ ਦਾ ਭਾਣਾ, ਕੋਈ ਗੱਲ ਨਹੀਂ, ਮੀਆਂ ਮੀਰ ਜੀ, ਗੁੱਸਾ ਨਾ ਕਰੋ। ਲੇਟਰ ਸਟੇਜ ਤੇ ਆ ਕੇ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹੀ, ਉਹਨਾਂ ਨੇ ਫੀਲ ਕੀਤਾ ਕਿ ਹੁਣ ਕੱਲੀ ਮਾਲਾ ਨਾਲ ਗੱਲ ਨਹੀਂ ਬਣਨੀ, ਇੰਨੇ ਹਜ਼ਾਰਾਂ ਸਾਲ ਮਾਲਾ ਹੀ ਫਿਰਦੀ ਰਹੀ ਹੈ ਹਿੰਦੁਸਤਾਨ 'ਚ, ਦੇਵੀ ਦੇਵਤਿਆਂ ਦੀ ਗੱਲ ਹੁੰਦੀ ਰਹੀ ਹੈ। ਹੁਣ ਸ਼ਸਤਰ ਨੂੰ ਹੱਥ ਪਾਉਣਾ ਪੈਣਾ, ਸ੍ਰੀ ਸਾਹਿਬ ਨੂੰ ਹੱਥ ਪਾਉਣਾ ਪੈਣਾ। ਔਰ ਸ਼ਸਤਰਾਂ ਨੂੰ ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ, "ਇਹ ਹਮਾਰੇ ਪੀਰ ਹੈ।" ਹਾਂਜੀ। ਔਰ ਪੀਰ ਦੀ ਜਗ੍ਹਾ ਦਿੱਤੀ ਹੈ ਤੇ ਉਹ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਉਹਨਾਂ ਨੇ ਪਾਈਆਂ ਸੀ। ਮੇਰਾ ਖਿਆਲ ਉਹ ਜਿਹੜਾ ਜਲਾਲ ਹੈ।